Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ 16 ਫਰਵਰੀ ਦਿਨ ਸ਼ੁੱਕਰਵਾਰ ਨੂੰ ਤੁਹਾਡੇ ਨਾਲ ਜਿਹੜੇ ਕੁਝ ਮਸਲੇ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲੀ ਗੱਲਬਾਤ ਆਪਾਂ ਡੋਨਾਲਡ ਟਰੰਪ ਬਾਰੇ ਕਰਨੀ ਹੈ। ਅੱਜ ਜਿਹੜੀ ਖਬਰ ਆ ਰਹੀ ਹੈ ਕਿ ਇਹਨਾਂ ਨੂੰ 354.9 ਮਿਲੀਅਨ ਡਾਲਰ ਜੁਰਮਾਨਾ ਦੇਣ ਦੀ ਗੱਲਬਾਤ ਕਹੀ ਗਈ ਹੈ ਕਿ ਇਹ ਇਹਨਾਂ ਨੂੰ ਪੇ ਕਰਨਾ ਪੈਣਾ, ਤੇ ਇਹ ਕਿੱਥੋਂ ਆਉਣਾ ਜਾਂ ਇਹ ਪਹਿਲਾਂ ਇਹਨਾਂ ਨੇ ਕੀ ਕੀਤਾ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜੀ ਗੱਲਬਾਤ, ਹੰਟਰ ਬਾਈਡਨ ਦੇ ਕੇਸ ਸੰਬੰਧੀ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਤੀਜੀ ਗੱਲਬਾਤ, ਰੂਸ ਦੇ ਜਿਹੜੇ ਇੱਕ ਵਿਰੋਧੀ ਆਗੂ ਸੀਗੇ ਅਲੈਕਸੀ ਨਵਲਾਨੀ, ਉਹਨਾਂ ਦੀ ਮੌਤ ਹੋਈ ਆ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਤੇ ਅਗਲੀ ਗੱਲਬਾਤ ਜਿਹੜੀ ਕੈਂਸਸ ਸਿਟੀ ਸ਼ੂਟਿੰਗ ਤੇ ਗਨ ਜਿਹੜੇ ਕੰਟਰੋਲ ਦੇ ਲਾ ਆ ਉਹਦੇ ਬਾਰੇ, ਤੇ ਇੱਕ ਗੱਲਬਾਤ ਜਿਹੜੀ ਡੋਨਾਲਡ ਟਰੰਪ ਦੇ ਜਿੱਤਣ ਤੇ ਕੀ ਕੀ ਕੁਝ ਹੋ ਸਕਦਾ, ਕਿਹਨਾਂ ਮੁਲਾਜ਼ਮਾਂ ਦੀ ਛੁੱਟੀ ਹੋ ਸਕਦੀ ਹੈ, ਤੇ ਆਖਰ ਦੇ ਵਿੱਚ ਰੂਸ ਦੇ ਹੈਕਰਾਂ ਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਫੈਸਲਾ ਅੱਜ ਆਇਆ ਡੋਨਾਲਡ ਟਰੰਪ ਦੇ ਲਈ, ਜਿਹਦੇ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਇਹ 354.9 ਮਿਲੀਅਨ ਡਾਲਰ ਜਿਹੜਾ ਦੇਣਾ ਆ, ਇਹ ਤੁਹਾਨੂੰ ਦੇਣਾ ਪਊਗਾ ਪੈਨਲਟੀਜ਼ ਵਜੋਂ, ਕਿਉਂਕਿ ਤੁਸੀਂ ਜਿਹੜੀ ਨੈਟ ਵਰਥ ਆ ਉਹਨੂੰ ਵਧਾ ਚੜ੍ਹਾ ਕੇ ਦੱਸਿਆ ਸੀ ਤੇ ਬਾਕੀ ਜਿਹੜੇ ਕੁਝ ਦੂਜੀਆਂ ਚੀਜ਼ਾਂ ਦੇ ਵਿੱਚ ਤੇ ਲੀਗਲ ਸੈਟਬੈਕ ਇਹਨਾਂ ਨੂੰ ਵੱਡਾ ਲੱਗਾ ਆ। ਜਿਹੜੇ ਰਾਜਨੀਤਿਕ ਇਸ ਵੇਲੇ ਮਾਹਰ ਨੇ, ਉਹ ਇਹ ਦੇਖ ਰਹੇ ਆ ਕਿ ਇਹ ਡਿਸੀਜਨ ਜਿਹੜਾ ਆਇਆ ਆ, ਜਿਹਦੀ ਉਡੀਕ ਕੀਤੀ ਜਾ ਰਹੀ ਸੀ ਅੱਜ ਸਿਵਲ ਫਰਾਡ ਟਰਾਇਲ ਦੇ ਵਿੱਚ, ਜਿਹੜਾ ਅੱਜ ਆਇਆ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਉੱਤੇ 450 ਮਿਲੀਅਨ ਦਾ ਡੈਮੇਜ ਤੇ ਜੁਰਮਾਨਾ ਇਹਨਾਂ ਨੂੰ ਰਲਾ ਮਿਲਾ ਕੇ ਸਿਵਲ ਟਰਾਇਲ ਦੇ ਵਿੱਚ ਜਿਹੜਾ ਲੱਗਿਆ ਆ, ਪਿਛਲਾ ਸਾਲ ਜੇ ਨਾਲ ਰਲਾ ਲਿਆ ਜਾਵੇ। ਪਿਛਲੇ ਹਫਤੇ ਜੱਜ ਜਿਹੜੇ ਈ ਜੀਨ ਕੈਰੋਲ ਵਾਲਾ ਡਿਫਾਮੇਸ਼ਨ ਕੇਸ ਦੇਖ ਰਹੇ ਸੀ, ਉਹਨਾਂ ਨੇ ਆਰਡਰ ਕੀਤਾ ਸੀ ਟਰੰਪ ਨੂੰ ਕਿ ਉਹ ਐਲਏ ਮੈਗਜ਼ੀਨ ਦੀ ਇਸ ਕਾਲਮਿਸਟ ਨੂੰ 83.3 ਮਿਲੀਅਨ ਡਾਲਰ ਦੇਵੇ damage the, on top of 5 million ਜਿਹੜਾ ਇਹ ਪਹਿਲਾਂ ਉਹ ਕਰਦੇ ਆ ਇਹਨਾਂ ਦੇ ਪਹਿਲੇ ਜਿਹੜੇ ਸੈਕਸੁਅਲ ਅਸੌਲਟ ਟਰਾਇਲ ਦੇ ਵਿੱਚ। ਸੋ 83.3 ਮਿਲੀਅਨ ਇੱਕ, 5 ਮਿਲੀਅਨ ਪਹਿਲਾਂ ਰਹਿੰਦਾ। ਇਸ ਹਫਤੇ ਜਿਹੜੇ ਜੱਜ ਇਸ ਸਿਵਲ ਫਰਾਡ ਟਰਾਇਲ ਦੇ ਵਿੱਚ ਉਹਨਾਂ ਨੇ ਜਿਹੜੀ ਰੂਲਿੰਗ ਦਿੱਤੀ ਆ, ਉਹਦੇ ਵਿੱਚ ਇਹ ਜੁਰਮਾਨਾ ਜਿਹੜਾ 354 ਮਿਲੀਅਨ ਡਾਲਰ ਦਾ ਹੁਣ ਦੱਸਿਆ ਗਿਆ, ਪਲੱਸ ਇੰਟਰਸਟ, ਤੇ ਇਹ ਜਿਹੜਾ ਇੱਕ ਦਹਾਕੇ ਦੇ ਲਈ ਜਿਹੜਾ ਫਰਾਡੂਲੈਂਟ ਬਿਜ਼ਨਸ ਇਹਨਾਂ ਨੇ ਡੀਲਸ ਕੀਤੀਆਂ ਆ ਉਹਦੇ ਉੱਤੇ। ਹੁਣ ਜਿਹੜਾ ਇਹਦੇ ਨਾਲ ਹੈ ਕੀ ਕਿ ਸਾਬਕਾ ਰਾਸ਼ਟਰਪਤੀ ਦੇ ਜਿਹੜੇ ਫਾਈਨੈਂਸਸ ਨੇ ਜਾਂ ਉਹਨਾਂ ਦੀ ਜਿਹੜੀ ਲਿਕੁਇਡਿਟੀ ਆ, ਕਿੰਨਾ ਉਹਨਾਂ ਦੇ ਕੋਲ ਪੈਸਾ ਹੈਗਾ ਆ ਤੇ ਕਿੰਨਾ ਇਹਨਾਂ ਨੂੰ ਦੇਣਾ ਪੈਣਾ ਤੇ ਕੀ ਸੱਚਮੁੱਚ ਦੇਣਾ ਪੈਣਾ। ਜਿਹੜੇ ਟਰੰਪ ਦੇ ਡੋਨਰਸ ਨੇ, ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਇਹਦੇ ਉੱਤੇ ਕੈਂਪੇਨ ਐਕਸਪੈਂਸਸ ਤੇ ਦੂਜਾ ਸਾਰਾ ਕੁਝ, ਜਿਹੜੀ ਪੋਲੀਟੀਕਲ ਕਮੇਟੀ ਦੀ ਸਪੈਂਡਿੰਗ ਆ, 50 ਮਿਲੀਅਨ ਤੋਂ ਜ਼ਿਆਦਾ ਉਹਦੀ ਕੈਂਪੇਨ ਦੇ ਉੱਤੇ 2023 ਦੇ ਵਿੱਚ ਸਪੈਂਡ ਕੀਤਾ। ਲੀਗਲ ਕੇਸ ਜਿਹੜਾ ਇਸ ਵੇਲੇ ਚੈਲੰਜ ਵੱਡਾ ਡੋਨਲਡ ਟਰੰਪ ਦੇ ਲਈ ਕਰ ਰਿਹਾ ਤੇ ਉਹਨਾਂ ਨੇ ਜਿਹੜੀ ਰੈਪੂਟੇਸ਼ਨ ਆਪਣੀ ਵੈਲਥ ਦੇ ਆਲੇ ਦੁਆਲੇ ਬਣਾਈ ਆ। ਕੋਰਟ ਕੀ ਕਰਦਾ ਆ ਕਿ ਜਿਹੜੇ ਡਿਫੈਂਡੈਂਟਸ ਨੇ, ਉਹਨਾਂ ਨੂੰ ਕਈ ਤਰੀਕੇ ਦੇ ਨਾਲ ਉਹ ਡੈਮੇਜ ਕਲੈਕਟ ਕਰਦੇ ਆ, ਜਿਹਦੇ ਵਿੱਚ ਜਿਹੜੀ ਕਹੀ ਜਾ ਸਕਦੀ ਆ ਕਿ ਕਈ ਤਰੀਕੇ ਨੇ ਉਹਨਾਂ ਕੋਲ ਜੁਰਮਾਨੇ ਦੇ ਤੇ ਜਿਹੜੀ ਬੈਂਕਰਪਸੀ ਵਰਗੇ ਜਾਂ ਇਦਾਂ ਦੇ ਹੋਰ ਕੰਮ ਵੀ ਕਈ ਵਾਰੀ ਲੋਕ ਘੱਲਦੇ ਆ। ਜਿਹੜੇ ਲੀਗਲ ਐਕਸਪਰਟ ਨੇ, ਉਹ ਇਸ ਵੇਲੇ ਇਹ ਦੱਸ ਰਹੇ ਆ ਕਿ ਜਿਹੜੇ ਡੋਨਲਡ ਟਰੰਪ ਨੇ, ਇਹ ਇਮੀਡੀਏਟਲੀ ਫਾਈਨ ਨਹੀਂ ਦੇਣਗੇ, ਇਨਸਟੈਡ ਇਹ ਆਪਟ ਕਰਨਗੇ ਇਹਨੂੰ ਡਿਲੇ ਕਰਨਾ ਤੇ ਕੋਈ ਵੀ ਪੇਮੈਂਟ ਜਿਹੜੀ ਬੌਂਡ ਸਿਕਿਉਰਡ ਹੋਊਗੀ ਉਹਨਾਂ ਦੇ ਐਸੈਟਸ ਦੇ ਵਿੱਚ, ਜਦੋਂ ਤੱਕ ਜਿਹੜੀ ਉਹਨਾਂ ਦੀ ਅਪੀਲ ਆਪਸ਼ਨ ਸਾਰੀਆਂ ਐਗਜ਼ੌਸਟ ਨਹੀਂ ਹੋ ਜਾਂਦੀਆਂ। ਜਦੋਂ ਅਪੀਲ ਕਰਨਗੇ, ਜਦੋਂ ਤੱਕ ਸਿਰੇ ਦੇ ਉੱਤੇ ਗੱਲ ਨਹੀਂ ਜਾਂਦੀ, ਓਨਾ ਚਿਰ ਨਹੀਂ ਦੇਣਗੇ। ਪੂਰੀ ਅਮਾਉਂਟ ਆਪਣੇ ਆਪ ਹੀ ਦੇ ਸਕਦੇ ਆ ਤੇ ਜਿਹੜੀ ਥਰਡ ਪਾਰਟੀ ਬੌਂਡ ਦੇ ਨਾਲ ਵੀ ਕੀਤਾ ਜਾ ਸਕਦਾ ਆ ਇਸ ਚੀਜ਼ ਨੂੰ। ਪਰ ਹੁਣ ਹੈ ਕੀ, ਮਤਲਬ ਡੀਲ ਕਿੱਦਾਂ ਕਰਨਗੇ ਇਸ ਸਿਵਲ ਓਬਲੀਗੇਸ਼ਨ ਦੇ ਨਾਲ? ਜਿਊਰੀ ਨੇ ਪਹਿਲੀ ਵਾਰ ਜਦੋਂ ਕੈਰੋਲ ਨੂੰ 5 ਮਿਲੀਅਨ ਡਾਲਰ ਦਾ ਡੈਮੇਜ ਪਿਛਲੇ ਸਾਲ ਦੱਸਿਆ ਸੀ, ਤਾਂ ਡੋਨਲਡ ਟਰੰਪ ਨੇ ਆਪਟ ਕੀਤਾ ਸੀ ਕਿ ਮੈਂ ਜਿਹੜਾ ਇਹ ਕਵਰ ਕਰੂੰਗਾ ਕੈਸ਼ ਦੇ ਨਾਲ, ਆਪਣੇ ਅਕਾਊਂਟ, ਉਹਦੇ ਅਕਾਊਂਟ ਦੇ ਵਿੱਚ ਕੈਸ਼ ਮੂਵ ਕਰਕੇ। ਪਿਛਲੇ ਸਾਲ ਇਹਨਾਂ ਨੇ ਸਿਵਲ ਫਰਾਡ ਕੇਸ ਦੇ ਵਿੱਚ ਜਦੋਂ ਇਹ ਹੋਏ ਸੀ, ਤਾਂ ਉਸ ਵੇਲੇ ਜਿਹੜੀ ਕੰਪਨੀ ਕੋਲ 400 ਮਿਲੀਅਨ ਡਾਲਰ ਇਨ ਕੈਸ਼ ਸੀ। ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੈਗਾ, ਤੇ ਡੋਨਲਡ ਟਰੰਪ ਨੇ ਕਿਹਾ ਸੀ ਕਿ "We believe I have 400 plus", we 400 million ਤੋਂ ਵੀ ਜ਼ਿਆਦਾ ਕੈਸ਼ ਹੈਗਾ ਆ। ਤੇ ਇਹ ਹੁਣ 2021 ਦੀ ਜਿਹੜੀ ਸਟੇਟਮੈਂਟ ਇਹਨਾਂ ਦੀ, ਉਹ ਵੀ ਦੱਸਦੀ ਆ ਕਿ ਕਿੰਨਾ ਪੇ ਕਰਦੇ ਆ, ਕਿਸ ਤਰੀਕੇ ਨਾਲ ਇਹ ਕਰਦੇ ਆ। ਜਿਹੜੀ ਟਰਾਇਲ ਆ, ਉਹਦੇ ਵਿੱਚ ਦੱਸਿਆ ਗਿਆ ਕਿ ਸਾਬਕਾ ਰਾਸ਼ਟਰਪਤੀ ਦੇ ਕੋਲ 293 ਮਿਲੀਅਨ 800,000 ਜਿਹੜਾ ਇਨ ਕੈਸ਼ ਇਹਨਾਂ ਦੇ ਕੋਲ ਆ ਜਾਂ ਕੈਸ਼ ਇਕੁਇਵਲੈਂਟ ਆ ਇਹਨਾਂ ਦੇ ਕੋਲ। ਸੋ ਹੁਣ ਇਸ ਮਾਮਲੇ ਦੇ ਵਿੱਚ ਇਹ ਐਡਾ ਵੱਡਾ ਜਿਹੜਾ ਇਹਨਾਂ ਦੇ ਉੱਤੇ ਇੱਕ ਫਾਈਨੈਂਸ ਦਾ ਬਰਡਨ ਆ, ਉਹਨੂੰ ਹੁਣ ਕਰਦੇ ਆ, ਕੇਸ ਰੂਪ ਦੇ ਵਿੱਚ ਕਰਦੇ ਆ। 450 ਮਿਲੀਅਨ ਦੇ ਨੇੜੇ ਤੇੜੇ ਸਾਰੇ ਜੁਰਮਾਨਿਆਂ ਦੀ ਰਕਮ ਰਲਾ ਕੇ ਡੋਨਲਡ ਟਰੰਪ ਦੇ ਉੱਤੇ ਚਲੀ ਜਾਂਦੀ ਹੈ ਤੇ ਇਹ ਇਸ ਵੇਲੇ ਇੱਕ ਬਹੁਤ ਵੱਡਾ ਸਵਾਲ ਜਿਹੜੇ ਕਾਨੂੰਨੀ ਮਾਹਰ ਆ ਉਹਨਾਂ ਦੇ ਲਈ ਤੇ ਪੋਲੀਟੀਕਲ ਮਾਹਰ ਨੇ ਉਹਨਾਂ ਦੇ ਲਈ ਵੀ ਦੱਸਿਆ ਜਾ ਰਿਹਾ।
ਅਗਲੀ ਗੱਲਬਾਤ, ਜਿਹੜੇ ਇੱਕ ਮਾਮਲਾ ਬਹੁਤ ਚਰਚਾ ਦੇ ਵਿੱਚ ਆਇਆ ਸੀ, ਮਲਟੀ ਮਿਲੀਅਨ ਡਾਲਰ ਦੀ ਰਿਸ਼ਵਤਖੋਰੀ ਦਾ ਮਾਮਲਾ ਸੀ, ਜਿਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦਾ ਵੀ ਨਾਂ ਆਉਂਦਾ ਸੀ ਤੇ ਉਹਨਾਂ ਦੇ ਬੇਟੇ ਹੰਟਰ ਬਾਈਡਨ ਦਾ ਨਾਂ ਵੀ ਆਉਂਦਾ ਸੀ। ਯੂਕਰੇਨੀਅਨ ਐਨਰਜੀ ਕੰਪਨੀ, ਉਹਦੇ ਨਾਲ ਦੱਸਦੇ ਸੀ ਕਿ ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਨੇ ਕੋਈ ਡੀਲ ਕੀਤੀ ਆ ਤੇ ਉਸ ਡੀਲ ਦੇ ਵਿੱਚ, ਉਸ ਬਿਜ਼ਨਸ ਦੇ ਵਿੱਚ ਆਪਣੇ ਪਿਤਾ ਦੇ ਅਸਰ ਰਸੂਖ ਨੂੰ ਵਰਤਿਆ ਗਿਆ ਜਾਂ ਉਹਨਾਂ ਦੇ ਨਾਂ ਨੂੰ ਵਰਤਿਆ ਗਿਆ। ਤੇ ਇਹ ਜਿਹੜਾ ਔਰ ਇੰਪੀਚਮੈਂਟ ਇਨਕੁਆਇਰੀ ਵੀ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਹੋਈ ਆ। ਇਹਦੇ ਬਾਰੇ ਇਹ ਦੱਸਿਆ ਜਾ ਰਿਹਾ ਕਿ ਇੱਕ FBI ਜਿਹੜੇ ਇਹਨਾਂ ਦੇ ਅਫੀਸ਼ੀਅਲ ਸੀ, ਉਹਨਾਂ ਨੇ ਫਾਲਸ ਰਿਪੋਰਟਿੰਗ ਕੀਤੀ ਸੀ ਜਨਵਰੀ 2020 ਦੇ ਵਿੱਚ, ਜਿਹੜਾ ਯੂਕਰੇਨੀਅਨ ਐਨਰਜੀ ਕੰਪਨੀ ਦੇ ਨਾਲ ਐਸੋਸੀਏਟਡ ਸੀ। ਉਹਨਾਂ ਨੇ ਹੰਟਰ ਤੇ ਜੋ ਬਾਈਡਨ ਨੂੰ 5 ਮਿਲੀਅਨ US dollar ਪੇ ਕੀਤੇ ਸੀ 2015 ਜਾਂ 2016 ਦੇ ਵਿੱਚ। ਪ੍ਰੋਸੀਕਿਊਟਰ ਨੇ ਕਿਹਾ, ਕਲੇਮ ਇਹ ਸੀ ਕਿ ਉਹਨਾਂ ਨੇ ਹੰਟਰ ਬਾਈਡਨ ਨੂੰ ਇਸ ਕਰਕੇ ਹਾਇਰ ਕੀਤਾ ਸੀ ਕਿ ਸਾਨੂੰ ਆਪਣੇ ਪਿਤਾ ਦੇ ਥਰੂ ਹਰ ਤਰ੍ਹਾਂ ਦੀਆਂ ਪ੍ਰੋਬਲਮਸ ਤੋਂ ਬਚਾਓ। ਇਹ ਸ਼ਬਦ ਇੱਦਾਂ ਵਰਤੇ ਗਏ ਸੀ ਤੇ ਇਸ ਕਰਕੇ ਉਹ ਕਹਿੰਦੇ ਇਹਨਾਂ ਦੇ ਨਾਲ ਡੀਲ ਕੀਤਾ ਗਿਆ ਸੀ। ਜਿਹੜੇ ਉਹਨਾਂ ਨੇ ਕਿਹਾ ਸੀ ਕਿ protect us through his dad ਤੇ from all kinds of problems, ਉਹ ਪ੍ਰੋਸੀਕਿਊਟਰ ਨੇ ਜਿਹੜੀ ਗੱਲਬਾਤ ਕਹੀ ਆ ਉਹ ਗਲਤ ਸਾਬਤ ਹੋਈ। ਜਿਹੜਾ ਫੈਕਟ ਸੀਗਾ ਕਿ ਉਹਨਾਂ ਦਾ ਰੂਟੀਨ ਇੱਕ ਬਿਜ਼ਨਸ ਡੀਲਿੰਗ ਸੀਗੀ ਕੰਪਨੀ ਦੇ ਨਾਲ 2017 ਦੇ ਵਿੱਚ, ਤੇ ਜਿਹੜੇ ਇਹ ਰਿਸ਼ਵਤਖੋਰੀ ਦੇ ਇਲਜ਼ਾਮ ਸੀਗੇ ਇਹ ਬਾਇਸਡ ਸੀਗੇ ਜੋ ਬਾਈਡਨ ਦੇ ਖਿਲਾਫ ਤੇ ਹੰਟਰ ਬਾਈਡਨ ਦੇ ਖਿਲਾਫ। ਜਿਹੜੇ ਜੋ ਬਾਈਡਨ ਉਸ ਵੇਲੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਸੀਗੇ ਜਦੋਂ ਇਲਜ਼ਾਮ ਲਾਏ ਗਏ ਸੀ, ਤੇ ਸਮਿਰਨੋਵ 43 ਸਾਲ ਉਮਰ ਆ, ਕੋਰਟ ਦੇ ਵਿੱਚ ਲਾਸ ਵੇਗਸ ਦੇ ਵਿੱਚ ਆ ਕੱਲ੍ਹ ਅਪੀਅਰ ਹੋਏ ਆ ਤੇ ਉਹਨਾਂ ਨੂੰ ਚਾਰਜ ਕੀਤਾ ਜਾ ਰਿਹਾ ਫਾਲਸ ਸਟੇਟਮੈਂਟ ਦੇ ਤਹਿਤ ਕਿ ਤੁਸੀਂ ਜਿਹੜੀ ਫਿਕਸ਼ੀਅਸ ਰੈਕਰਡ ਤੇ ਹੋਰ ਜਿਹੜੀਆਂ ਗੱਲਾਂ ਆ ਉਹ ਜਿਹੜੀਆਂ ਹੈ ਨਹੀਂ ਸੀ ਉਹ ਦਿੱਤੀਆਂ, ਤੇ ਜਿਹੜੇ ਆ ਉਹ ਪਲੀ ਵੀ ਐਂਟਰ ਨਹੀਂ ਕਰ ਸਕਦੇ। ਜੱਜ ਨੇ ਹੁਕਮ ਦਿੱਤਾ ਤੇ ਇਹ ਕਿਹਾ ਆ ਕਿ ਜਿਹੜੀ ਫੈਡਰਲ ਪਬਲਿਕ ਡਿਫੈਂਡਰ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕਿਹਾ ਕਿ ਜਿਹੜੀ ਇਹਦੀ ਹੀਅਰਿੰਗ ਆ ਉਹ ਕਲੋਜ਼ ਕੀਤੀ ਜਾਵੇ ਤੇ ਜਿਹੜੀ ਕੋਰਟ ਦੇ ਡਾਕੂਮੈਂਟਸ ਆ ਉਹ ਸੀਲ ਕੀਤੇ ਜਾਣ। ਜਿਹੜੀ ਇਸ ਕੇਸ ਦੇ ਉੱਤੇ ਉਹਨਾਂ ਨੇ ਕਮੈਂਟ ਕਰਨ ਤੋਂ ਵੀ ਜਿਹੜਾ ਇਨਕਾਰ ਕੀਤਾ ਹੈ। ਸੋ ਹੁਣ ਉਹ ਮਾਮਲਾ ਜਿਹੜਾ ਮੰਨਿਆ ਜਾ ਰਿਹਾ ਸੀ ਔਰ ਜਿਹਦੀ ਇਨਵੈਸਟੀਗੇਸ਼ਨ ਹੋਈ ਸੀ ਪ੍ਰੈਜ਼ੀਡੈਂਟ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ, ਤੇ ਇੱਕ ਮਤਲਬ ਹਾਊਸ ਇੰਪੀਚਮੈਂਟ ਇਨਕੁਆਇਰੀ ਜਿਹੜੀ ਦੀ ਗੱਲ ਉਸ ਵੇਲੇ ਹੋਈ ਸੀ, ਤੇ ਉਹ ਗੱਲਬਾਤ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਹੁਣ ਅੱਜ ਦੀਆਂ ਜਿਹੜੀਆਂ ਰਿਪੋਰਟਸ ਦੇ ਮੁਤਾਬਕ ਗਲਤ ਦੱਸੀ ਗਈ ਹੈ, ਉਹਦੇ ਵਿੱਚ ਹੁਣ ਕੇਸ ਦੇ ਵਿੱਚ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਫੈਸਲਾ ਜਿਹੜਾ ਉਹ ਹੋਏਗਾ। ਅਗਲੀ ਗੱਲਬਾਤ ਦੋਸਤੋ, ਰੂਸ ਦੇ ਵਿੱਚ ਇੱਕ ਵਿਰੋਧੀ ਨੇਤਾ ਅਲੈਕਸੀ ਨਵੈਲਨੀ ਦੀ ਮੌਤ ਹੋ ਗਈ ਆ ਤੇ ਦੱਸਿਆ ਜਾ ਰਿਹਾ ਅੱਜ 16 ਫਰਵਰੀ ਨੂੰ 2024 ਨੂੰ ਰਸ਼ੀਅਨ ਆਪੋਜੀਸ਼ਨ ਲੀਡਰ ਸੀ, ਵਕੀਲ ਸੀ, ਐਂਟੀ ਕਰਪਸ਼ਨ ਐਕਟਿਵਿਸਟ ਸੀ ਤੇ ਜਿਹੜਾ ਬਹੁਤ ਵੱਡਾ ਇਹਨਾਂ ਦਾ ਜ਼ਿਕਰ ਜਿਹੜਾ ਵਲਾਦੀਮੀਰ ਪੁਤਿਨ ਨੇ ਉਹਨਾਂ ਦੇ ਵੱਡੇ ਵਿਰੋਧੀਆਂ ਦੇ ਵਿੱਚੋਂ ਇੱਕ ਸੀ। ਕਈ ਇਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਕਈ ਪਿਛਲੇ ਸਮੇਂ ਦੇ ਵਿੱਚ ਡੈਮੋਸਟ੍ਰੇਸ਼ਨਸ ਕੀਤੀਆਂ, ਐਂਟੀ ਗਵਰਨਮੈਂਟ ਡੈਮੋਸਟ੍ਰੇਸ਼ਨਸ ਜਿਹੜੀਆਂ, ਔਰ ਆਫਿਸ ਦੇ ਲਈ ਰਨ ਵੀ ਕੀਤਾ ਸੀ ਇਹਨਾਂ ਨੇ ਤੇ ਐਡਵੋਕੇਟ ਸੀਗੇ ਇਹ, ਜਿਹੜੀ ਕਰਪਸ਼ਨ ਇਨ ਰਸ਼ੀਆ ਉਹਦੇ ਵਿਰੋਧ ਦੇ ਵਿੱਚ ਗੱਲਬਾਤ ਕਰਦੇ ਸੀ ਵਲਾਦੀਮੀਰ ਪੁਤਿਨ ਦੇ ਖਿਲਾਫ, ਉਹਨਾਂ ਦੀ ਸਰਕਾਰ ਦੇ ਖਿਲਾਫ। ਜਿਹੜੀ ਇਹਨਾਂ ਨੇ ਰਸ਼ੀਅਨ ਆਪੋਜੀਸ਼ਨ ਕੋਆਰਡੀਨੇਸ਼ਨ ਕੌਂਸਲ ਸੀ ਉਹਦੇ ਮੈਂਬਰ ਸੀਗੇ। ਲੀਡਰ ਸੀ ਰਸ਼ੀਆ ਆਫ ਫਿਊਚਰ ਪਾਰਟੀ ਤੇ ਐਂਟੀ ਕਰਪਸ਼ਨ ਫਾਊਂਡੇਸ਼ਨ ਦੇ ਮੈਂਬਰ ਸੀਗੇ ਤੇ ਇਹਨਾਂ ਨੂੰ ਜਿਹੜੀ ਅਮਨੈਸਟੀ ਇੰਟਰਨੈਸ਼ਨਲ ਉਹਨਾਂ ਨੇ ਰੈਕੋਗਨਾਈਜ਼ ਕੀਤਾ ਸੀ ਪ੍ਰਿਜ਼ਨਰ ਆਫ ਕੌਨਸ਼ੀਅੰਸ। ਇਹ ਮਤਲਬ ਕਾਫੀ ਵੱਡਾ ਨਾਂ ਸੀ। 2021 ਦੇ ਵਿੱਚ 6 ਮਿਲੀਅਨ ਤੋਂ ਜ਼ਿਆਦਾ ਇਹਨਾਂ ਦੇ YouTube ਦੇ ਸਬਸਕ੍ਰਾਈਬਰ ਸੀਗੇ। ਸੋਸ਼ਲ ਮੀਡੀਆ ਚੈਨਲ ਦੇ ਥਰੂ ਇਹਨਾਂ ਨੇ ਦੁਨੀਆ ਨੂੰ ਦੱਸਿਆ ਸੀ ਕਿ ਰੂਸ ਦੇ ਵਿੱਚ ਇਸ ਵੇਲੇ ਹੋ ਕੀ ਰਿਹਾ, ਕਰਪਸ਼ਨ ਕਿਸ ਕਿਸਮ ਦੀ ਆ, ਕਿਸ ਤਰ੍ਹਾਂ ਦੇ ਜਿਹੜੇ ਪੋਲੀਟੀਕਲ ਡੈਮੋਸਟ੍ਰੇਸ਼ਨ ਸੀ ਉੱਥੇ ਤੇ ਕੈਂਪੇਨਸ ਚੱਲੀਆਂ ਇਹਨਾਂ ਦੀਆਂ। ਇਹਨਾਂ ਨੇ ਰਸ਼ੀਆ ਦੀ ਰੂਲਿੰਗ ਪਾਰਟੀ ਨੂੰ, ਯੂਨਾਈਟਿਡ ਜਿਹੜੀ ਰਸ਼ੀਆ ਨੂੰ as a party of crooks and thieves ਕਿਹਾ ਸੀ ਤੇ ਜਿਹੜਾ ਬਹੁਤ ਜ਼ਿਆਦਾ ਪਪੂਲਰ ਹੋਇਆ ਸੀ। ਸੋ ਇਹ ਮੁੱਖ ਤੌਰ ਦੇ ਉੱਤੇ ਇਹਨਾਂ ਦੇ ਵਿਰੋਧੀ ਮੰਨੇ ਗਏ ਆ ਤੇ ਜਿਹੜੇ ਵਲਾਦੀਮੀਰ ਪੁਤਿਨ ਦੇ ਹੁਣ ਕਿਸੇ ਨਾ ਕਿਸੇ ਤਰ੍ਹਾਂ ਇਲਜ਼ਾਮ ਇਹ ਵੀ ਲੱਗ ਰਿਹਾ ਕਿ ਇਹਨਾਂ ਨੇ ਆਪਣੇ ਵਿਰੋਧੀ ਨੂੰ ਜਾਣਬੁੱਝ ਕੇ ਖਤਮ ਕਰ ਦਿੱਤਾ। ਇੱਕ ਪਹਿਲਾਂ ਵੀ ਇਹਨਾਂ ਨੂੰ ਜਿਹੜੀ ਸੈਂਟੈਂਸ ਸੀਗੀ ਐਮਬੈਜ਼ਲਮੈਂਟ ਦੇ ਵਿੱਚ ਤੇ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਕਿਹਾ ਗਿਆ ਸੀ, ਪਰ ਉਸ ਤੋਂ ਬਾਅਦ 13 ਦੇ ਵਿੱਚ ਇਹਨਾਂ ਨੇ ਰਨ ਵੀ ਕੀਤਾ ਸੀ ਮਾਸਕੋ ਮੇਅਰਲ ਉਮੀਦਵਾਰ ਦੇ ਲਈ, ਦੂਜੇ ਆਏ ਸੀ 27% ਵੋਟਾਂ ਦੇ ਨਾਲ ਤੇ ਜਿਹੜਾ ਇਸ ਮਾਮਲੇ ਦੇ ਵਿੱਚ ਵੀ ਇਹਨਾਂ ਦੀ ਚਰਚਾ ਹੋਈ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਦੀ ਜਿਹੜੀ ਪਤਨੀ ਆ ਉਹਨਾਂ ਨੇ ਅਪੀਲ ਵੀ ਫਾਈਲ ਕੀਤੀ ਆ ਵੀ ਇੰਟਰਨੈਸ਼ਨਲ ਕਮਿਊਨਿਟੀ ਤੋਂ ਮਦਦ ਵੀ ਮੰਗੀ ਆ ਕਿ ਜਾਣਬੁੱਝ ਕੇ ਇਹਨਾਂ ਨੂੰ ਮਾਰ ਦਿੱਤਾ ਗਿਆ, ਬਾਵਜੂਦ ਇਸ ਗੱਲ ਦੇ ਕਿ ਉਹਨਾਂ ਦੀ ਦੁਨੀਆ ਦੇ ਵਿੱਚ ਚਰਚਾ ਹੈ ਤੇ ਉਹਨਾਂ ਦਾ ਚੰਗਾ ਨਾਂ ਥਾਂ ਸੀ। 2020 ਦੇ ਵਿੱਚ ਵੀ ਅਗਸਤ ਦੇ ਵਿੱਚ ਇਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਦੱਸਦੇ ਸੀ ਕਿ ਇਹਨਾਂ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਤੇ ਇੱਕ ਕੋਈ ਗੱਲਬਾਤ ਉਹ ਵੀ ਉਸ ਵੇਲੇ ਵੀ ਇਦਾਂ ਹੋਈ ਸੀ। ਮੈਡੀਕਲੀ ਜਿਹੜਾ ਇਹਨਾਂ ਨੂੰ ਇਵੈਕੂਏਟ ਕੀਤਾ ਗਿਆ ਸੀ ਬਰਲਿਨ ਦੇ ਵਿੱਚ ਤੇ ਫਿਰ ਡਿਸਚਾਰਜ ਕੀਤਾ ਗਿਆ ਇੱਕ ਮਹੀਨੇ ਬਾਅਦ। ਤੇ ਇਹਨਾਂ ਨੂੰ ਕਹਿੰਦੇ ਸੀ ਕਿ ਪੁਤਿਨ ਨੂੰ, ਇਹ ਨਵਲਨੀ ਨੇ ਕਿਹਾ ਸੀ ਕਿ ਵਲਾਦੀਮੀਰ ਪੁਤਿਨ ਨੇ ਮੈਨੂੰ ਜ਼ਹਿਰ ਦਿੱਤੀ ਹੈ ਜਾਂ ਇਹਨਾਂ ਨੇ ਦਵਾਈ ਆ, ਤੇ ਇਨਵੈਸਟੀਗੇਸ਼ਨ ਜਿਹੜੀਆਂ ਸੀਗੀਆਂ ਉਹ ਇਹਨਾਂ ਦੇ ਖਿਲਾਫ ਫੈਡਰਲ ਸਿਕਿਉਰਿਟੀ ਸਰਵਿਸ ਦੇ ਵਿੱਚ ਸੀਗੀਆਂ। ਜਨਵਰੀ 2021 ਦੇ ਵਿੱਚ ਨਵਲਨੀ ਵਾਪਸ ਰਸ਼ੀਆ ਆ ਗਏ ਸੀ ਤੇ ਫਿਰ ਆਉਂਦੇ ਸਾਰ ਇਹਨਾਂ ਨੂੰ ਡਿਟੇਨ ਕਰ ਲਿਆ ਸੀ ਕਿ ਤੁਸੀਂ ਪੈਰੋਲ ਕੰਡੀਸ਼ਨਸ ਨੂੰ ਵਾਇਲੇਟ ਕੀਤਾ ਜਦੋਂ ਹਸਪਤਾਲ ਦੇ ਵਿੱਚ ਸੀਗੇ ਇਹ ਜਰਮਨੀ ਦੇ ਵਿੱਚ, ਤੇ ਜਿਹੜੀਆਂ ਇਹਨਾਂ ਤੇ 2014 ਦੇ ਵਿੱਚ ਲਾਈਆਂ ਗਈਆਂ ਸੀ। ਉਹਦੇ ਤੋਂ ਬਾਅਦ ਅਰੈਸਟ ਤੋਂ ਬਾਅਦ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀਗਾ ਤੇ ਕਈ ਜਿਹੜੀਆਂ ਡਾਕੂਮੈਂਟਰੀਜ਼ ਵੀ ਇਹਨਾਂ ਦੇ ਉੱਤੇ ਆਈਆਂ। ਫਿਰ ਇਹਨਾਂ ਨੂੰ ਦੁਬਾਰਾ ਮਾਰਚ 2022 ਦੇ ਵਿੱਚ ਇਹਨਾਂ ਨੂੰ ਜਿਹੜਾ 9 ਸਾਲ ਦੀ ਸਜ਼ਾ ਦਿੱਤੀ ਗਈ ਸੀ। ਕੰਟੈਂਪਟ ਆਫ ਕੋਰਟ ਦਾ ਮਾਮਲਾ, ਨਵਾਂ ਟਰਾਇਲ ਚੱਲਿਆ ਸੀ, ਜਿਹਦੇ ਵਿੱਚ ਇਹਨਾਂ ਨੇ ਉੱਥੇ ਐਮਨੈਸਟੀ ਇੰਟਰਨੈਸ਼ਨਲ ਨੇ ਇਹਨੂੰ ਉਦੋਂ ਵੀ ਕਿਹਾ ਸੀ ਵੀ ਇਹ ਇੱਕ ਬਹੁਤ ਸ਼ਰਮਨਾਕ ਗੱਲ ਆ ਜਿਹੜੀ ਕੀਤੀ ਜਾ ਰਹੀ ਹੈ। ਇਹਨਾਂ ਨੂੰ ਫਿਰ ਹਾਈ ਸਿਕਿਉਰਿਟੀ ਪ੍ਰਿਜ਼ਨ ਦੇ ਵਿੱਚ ਅਗਸਤ 2023 ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਸੀ ਤੇ ਇਹਨਾਂ ਨੂੰ ਐਡੀਸ਼ਨਲ 19 ਸਾਲ ਦੀ ਹੋਰ ਸਜ਼ਾ ਜਿਹੜੀ ਐਕਸਟ੍ਰੀਮਿਜ਼ਮ ਚਾਰਜਿਸ ਲਾ ਕੇ ਇਹਨਾਂ ਦੇ ਉੱਤੇ, ਜਿਹਦਾ ਮਤਲਬ ਇਹ ਸੀ ਕਿ ਇਹਨਾਂ ਨੂੰ ਦਸੰਬਰ 2038 ਦੇ ਵਿੱਚ ਜੇਲ੍ਹ ਚੋਂ ਬਾਹਰ ਕੱਢਿਆ ਜਾਣਾ ਸੀ ਤੇ ਉਹ ਮਤਲਬ ਜਾਂ ਤਾਂ ਸਾਰੀ ਉਮਰ ਇਹ ਜੇਲ੍ਹ ਦੇ ਵਿੱਚ ਹੀ ਰਹਿੰਦੇ। ਤੇ ਹੁਣ ਜਿਹੜੀ ਖਬਰ ਅੱਜ ਆਈ ਆ ਕਿ ਇਹਨਾਂ ਦੀ ਅੱਜ 16 ਫਰਵਰੀ ਨੂੰ ਰਸ਼ੀਆ ਪ੍ਰਿਜ਼ਨ ਦੇ ਵਿੱਚ ਜਿਹੜੀ ਮੌਤ ਹੋ ਗਈ ਆ ਤੇ 47 ਸਾਲ ਇਹਨਾਂ ਦੀ ਉਮਰ ਸੀ ਤੇ 47 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਨੇ ਘੱਟੋ ਘੱਟ ਅੰਤਰਰਾਸ਼ਟਰੀ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਹਲਚਲ ਪੈਦਾ ਕੀਤੀ ਹੈ। ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦੇ ਸਭ ਤੋਂ ਜ਼ਿਆਦਾ ਆਲੋਚਕ, ਇਹਨਾਂ ਦੇ ਸਭ ਤੋਂ ਵੱਡੇ ਵਿਰੋਧੀ 19 ਸਾਲ ਦੀ ਐਕਸਟ੍ਰੀਮਿਜ਼ਮ ਦੇ ਚਾਰਜਿਸ ਦੇ ਤਹਿਤ ਸਜ਼ਾ ਭੁਗਤ ਰਹੇ ਸੀ। ਰਸ਼ੀਆ ਦੀ ਸਭ ਤੋਂ ਜਿਹੜੀ ਹਾਈ ਸਿਕਿਉਰਿਟੀ ਜੇਲ੍ਸ ਉਹਨਾਂ ਦੇ ਵਿੱਚ ਇਹਨੂੰ ਰੱਖਿਆ ਗਿਆ ਸੀ ਤੇ ਇਹਨਾਂ ਦੀ ਪਤਨੀ ਯੂਲੀਆ, ਉਹਨੇ ਹੁਣ ਇੰਟਰਨੈਸ਼ਨਲ ਕਮਿਊਨਿਟੀ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜਾ ਇਹਨਾਂ ਦੇ ਇਨਸਾਫ ਦੇ ਲਈ ਲੜਿਆ ਜਾਵੇ। ਕਾਫੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਖਬਰ ਨੇ ਅੱਜ ਕਾਫੀ ਹਲਚਲ ਪੈਦਾ ਕੀਤੀ ਹੈ ਕਿਉਂਕਿ ਵਲਾਦੀਮੀਰ ਪੁਤਿਨ ਉੱਥੋਂ ਦੇ ਡਿਕਟੇਟਰ ਤੇ ਇਹ ਮਤਲਬ ਬਿਲਕੁਲ ਉਹਨਾਂ ਦਾ ਵਿਰੋਧ ਕਰਨ ਵਾਲੇ, ਓਪਨਲੀ ਉਹਨਾਂ ਦਾ ਵਿਰੋਧ ਕਰਨ ਵਾਲੇ ਸੀਗੇ ਤੇ ਜਿਹਦਾ ਨਤੀਜਾ ਇਹ ਹੋਇਆ ਕਿ ਹੁਣ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਇਹਨਾਂ ਦਾ ਇਹ ਜਿਹੜੀ ਮੌਤ ਆ, ਇਹ ਸਧਾਰਨ ਮੌਤ ਨਹੀਂ ਹੈ। ਅਗਲੀ ਗੱਲਬਾਤ ਦੋਸਤੋ ਪਿਛਲੇ ਦਿਨਾਂ ਦੇ ਵਿੱਚ ਹੋਈ ਸ਼ੂਟਿੰਗ ਬਾਰੇ ਤੇ ਉਹਦੇ ਤੋਂ ਬਾਅਦ ਜਿਹੜੇ ਗਨ ਲਾਜ਼ ਨੇ ਉਹਦੇ ਬਾਰੇ। ਇੱਕ ਸ਼ੂਟਿੰਗ ਜਿਹਦੇ ਵਿੱਚ ਲੋਕਲ ਡੀਜੇ ਦੀ ਮੌਤ ਹੋਈ ਸੀ, ਕਈ 20 ਜਣੇ ਜ਼ਖਮੀ ਹੋਏ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਬੱਚੇ ਸੀਗੇ। ਕੈਂਸਸ ਸਿਟੀ ਦੇ ਵਿੱਚ ਚੀਫ ਸੁਪਰਬਾਲ ਵਿਕਟਰੀ ਰੈਲੀ ਸੀਗੀ ਬੁੱਧਵਾਰ ਨੂੰ, ਉਹਦੇ ਤੋਂ ਬਾਅਦ ਉੱਥੇ ਗੋਲੀ ਚੱਲੀ ਸੀ ਤੇ ਇੰਨਾ ਕੁਛ ਉੱਥੇ ਹੋਇਆ, ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਅਥਾਰਟੀਜ਼ ਨੇ ਕਿਹਾ ਸੀ ਕਿ ਜਿਹੜੀਆਂ ਉਹ ਦੋ ਜਣਿਆਂ ਨੂੰ ਕਸਟਡੀ ਦੇ ਵਿੱਚ ਵੀ ਰੱਖਿਆ ਗਿਆ ਸੀ, police ਨੇ ਇਨਵੈਸਟੀਗੇਟ ਕੀਤੀ ਹੈ। ਵਾਇਲੈਂਸ ਜਿਸ ਤਰੀਕੇ ਨਾਲ ਸੈਲੀਬ੍ਰੇਸ਼ਨ ਨੂੰ ਓਵਰਸ਼ੈਡੋ ਕਰ ਗਈ ਸੀ, ਲੋਕ ਜਸ਼ਨ ਮਨਾਉਣ ਦੇ ਲਈ ਇਕੱਠੇ ਹੋਏ ਸੀ ਪਰ ਉੱਥੇ ਜਿਹੜੀ ਹਿੰਸਾ ਫੈਲ ਗਈ ਸੀ। ਤੀਜਾ ਵਿਅਕਤੀ ਇੱਕ ਅਡਲਟ ਆ, ਉਹਨੂੰ ਰਿਲੀਜ਼ ਕਰ ਦਿੱਤਾ ਸੀ ਇਹਨਾਂ ਨੇ ਥਰਸਡੇ ਨੂੰ। ਅਫੀਸ਼ੀਅਲ ਦੱਸਦੇ ਆ ਕਿ ਜਿਹੜਾ ਇਹਦੇ ਵਿੱਚ ਅਨਇਨਵੋਲਵਡ ਸੀਗਾ ਸ਼ੂਟਿੰਗ ਦੇ ਵਿੱਚ। ਜਿਹੜੇ ਲਗਭਗ 1 ਮਿਲੀਅਨ ਦੇ ਕਰੀਬ ਫੈਨ ਸੀਗੇ ਡਾਊਨਟਾਊਨ ਕੈਂਸਸ ਦੇ ਵਿੱਚ ਪਰੇਡ ਦੇ ਵਿੱਚ, ਤੇ ਜਿਹੜੇ ਉਹ ਉੱਥੇ ਅਜੇ ਜਿਹੜੇ ਪਲੇਅਰ ਸੀਗੇ ਉਹ ਸਟੇਜ ਦੇ ਉੱਤੇ ਹੀ ਸੀਗੇ ਵਿਕਟਰੀ ਰੈਲੀ ਦੇ ਵਿੱਚ ਜਦੋਂ ਗੋਲੀ ਚੱਲ ਗਈ ਸੀ। ਹੁਣ ਇਹ ਘਟਨਾ ਸ਼ੂਟਿੰਗ ਜਿਹੜੀ ਆ ਹੋਈ ਆ, ਘੱਟੋ ਘੱਟ 48ਵੀਂ ਮਾਸ ਸ਼ੂਟਿੰਗ ਦੱਸੀ ਜਾ ਰਹੀ ਆ ਯੂਨਾਈਟਿਡ ਸਟੇਟਸ ਦੇ ਵਿੱਚ, ਜਿਹੜੀ ਗਨ ਵਾਇਲੈਂਸ ਆਰਕਾਈਵ ਆ ਉਹਦੇ ਹਿਸਾਬ ਦੇ ਨਾਲ। ਸ਼ੂਟਿੰਗ ਹੋ ਗਈ, ਉਹਦੇ ਤੋਂ ਬਾਅਦ ਫੜ ਲਏ, ਉਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਇਹ ਤੋਂ ਬਾਅਦ ਹੁਣ ਜਿਹੜੀ ਚਰਚਾ ਇਹ ਚੱਲ ਰਹੀ ਹੈ ਕਿ ਇੱਥੇ ਹਥਿਆਰਾਂ ਨੂੰ ਰੱਖਣ ਦੇ ਸੰਬੰਧੀ ਕਾਨੂੰਨ ਕਿੱਦਾਂ ਦੇ ਨੇ। ਜਿਹੜੀਆਂ ਮਾਸ ਸ਼ੂਟਿੰਗਸ ਨੇ, ਜਿੱਦਾਂ ਉਹਨਾਂ ਦਾ ਕੈਂਸਸ ਸਿਟੀ ਦੇ ਵਿੱਚ ਹੋਇਆ ਆ, ਸਿਟੀ ਦੇ ਵਿੱਚ ਮਤਲਬ ਡੈਡਲੀਐਸਟ ਐਵਰ ਈਅਰ 2023 ਦੱਸਿਆ ਗਿਆ ਸੀ। ਹੁਣ ਉਹਦੇ 'ਚ ਇਹ ਕਹਿੰਦੇ ਵੀ ਇੱਥੇ ਦੇ ਕਾਨੂੰਨ ਬਹੁਤ ਢਿੱਲੇ ਆ। ਜਿਹੜਾ ਇਹ 43 ਸਾਲਾ ਇੱਕ ਔਰਤ ਮਾਰੀ ਗਈ ਆ, 23 ਜਣੇ ਜ਼ਖਮੀ ਹੋਏ ਆ ਇਸ ਪਰੇਡ ਦੇ ਵਿੱਚ, ਜਿਹਦੇ 'ਚ ਮਿਲੀਅਨ ਦੇ ਲੋਕ ਕਰੀਬ ਲੋਕ ਜਿਹੜੇ ਇਕੱਠੇ ਹੋਏ ਸੀ। ਇਹ ਦੱਸਿਆ ਜਾ ਰਿਹਾ ਕਿ ਜਿਹੜੇ ਗਨ ਲਾਜ਼ ਨੇ ਮਿਸੂਰੀ ਸਟੇਟ ਦੇ ਵਿੱਚ, ਇਹਦੇ ਕਰਕੇ ਹੀ 155 ਮਾਸ ਸ਼ੂਟਿੰਗਸ 2013 ਤੋਂ ਹੁਣ ਤੱਕ ਹੋ ਚੁੱਕੀਆਂ ਆ। ਤੇ ਜਿਹੜੇ ਚੈਲੰਜ ਆ ਬਹੁਤ ਵੱਡਾ ਲਾ ਐਨਫੋਰਸਮੈਂਟ ਤੇ ਅਫੀਸ਼ੀਅਲਸ ਦੇ ਲਈ, ਜਿਹਦੇ ਵਿੱਚ ਇਨਵੈਸਟੀਗੇਸ਼ਨ ਗਨ ਵਾਇਲੈਂਸ ਦੀ ਸਟੇਟ ਦੇ ਵਿੱਚ ਹੁੰਦੀ ਆ। ਮੈਸੂਰੀ ਦੇ ਵਿੱਚ ਵੀਕ ਲਾ ਆ, ਉਹਦੇ ਨਾਲ ਕਹਿੰਦੇ ਇਹ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ। ਮੈਸੂਰੀ ਦੇ ਵਿੱਚ ਜਿਹੜੀ ਪਾਰਸ਼ਲ ਓਪਨ ਕੈਰੀ ਰੈਗੂਲੇਸ਼ਨ ਆ, ਕੁਛ ਚਾਈਲਡ ਐਕਸੈਸ ਪ੍ਰੀਵੈਂਸ਼ਨ ਲਾ ਹੈਗੇ ਆ, ਪਰ ਓਨੇ ਜ਼ਬਰਦਸਤ ਨਹੀਂ ਆ। ਇਹਦਾ ਜੇ ਰੈਂਕ ਦੇਖਣਾ ਹੋਵੇ ਤੇ 38ਵਾਂ ਰੈਂਕ ਆ 50 ਸਟੇਟਾਂ ਦੇ ਵਿੱਚ, ਜੇ ਗਨ ਲਾ ਸਟਰੈਂਥ ਦੇ ਹਿਸਾਬ ਨਾਲ ਆਉਣਾ। ਵੀ ਹੁਣ ਅਮਰੀਕਾ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੱਖਰੇ ਵੱਖਰੇ ਕਾਨੂੰਨ ਆ, ਇਹ 38ਵੇਂ ਨੰਬਰ ਤੇ ਆਉਂਦਾ ਜੇਕਰ ਸਖਤੀ ਦੇ ਹਿਸਾਬ ਨਾਲ ਦੇਖਿਆ ਜਾਵੇ। ਸਭ ਤੋਂ ਟੌਪ ਦੇ ਉੱਤੇ ਕੈਲੀਫੋਰਨੀਆ ਆ, ਜਿੱਥੇ ਸਭ ਤੋਂ ਸਖਤ ਗਨ ਲਾਜ਼ ਨੇ। ਅਰਕੈਂਸਸ ਜਿਹੜਾ ਆ ਉਹ 50ਵੇਂ ਨੰਬਰ ਤੇ ਆਉਂਦਾ, ਜਿੱਥੇ ਵੀਕੈਸਟ ਆ ਲਾ ਜਿਹੜੇ ਇਹ ਤੁਸੀਂ ਜਦੋਂ every time for gun safety ਦੇ ਹਿਸਾਬ ਦੇ ਨਾਲ ਦੇਖਦੇ ਆ। ਗਨ ਕੰਟਰੋਲ ਐਡਵੋਕੇਸੀ ਤੇ ਗਨ ਵਾਇਲੈਂਸ ਪ੍ਰੀਵੈਂਸ਼ਨ ਜਿਹੜੇ ਹੈਗੇ ਆ, ਉਹ ਖਾਸ ਤੌਰ ਦੇ ਉੱਤੇ ਫੋਕਸ ਉਹ ਜਿਹੜੇ ਨੇ ਨਾਨ ਪ੍ਰੋਫਿਟ ਨੇ ਜਿਹੜੇ, ਉਹ ਇਹ ਕਹਿੰਦੇ ਆ ਕਿ ਮਸੂਰੀ ਉਹਨਾਂ ਟੌਪ 10 ਸਟੇਟਸ ਦੇ ਵਿੱਚ ਆ ਜਿੱਥੇ ਸਭ ਤੋਂ ਜ਼ਿਆਦਾ ਫਾਇਰ ਆਰਮ ਰਿਲੇਟਡ ਡੈਥਸ ਹੁੰਦੀਆਂ ਆ, ਕਿ ਜਿਹੜੀ foundational gun violence prevention laws ਨਹੀਂ ਆ। ਮੁੱਢਲੇ ਤੌਰ ਦੇ ਉੱਤੇ ਇਸ ਹਿੰਸਾ ਨੂੰ ਰੋਕਣ ਦੇ ਲਈ ਜਿਹੜੇ ਕਾਨੂੰਨ ਚਾਹੀਦੇ ਆ, ਉਹ ਇੱਥੇ ਅਰਕੈਂਸਸ ਦੇ ਵਿੱਚ ਹੈ ਨਹੀਂ ਤੇ ਇਸ ਮੈਸੂਰੀ ਦੇ ਵਿੱਚ ਹੈ ਨਹੀਂ, ਤੇ ਇਸੇ ਕਰਕੇ ਇਹ ਜਿਹੜੀ ਘਟਨਾ ਆ ਇਹ ਵਾਪਰੀ ਆ। ਤੇ ਜੇ ਇਹ ਕਾਨੂੰਨ ਸਖਤ ਨਾ ਕੀਤੇ ਗਏ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਘਟਨਾਵਾਂ ਹੋਰ ਜ਼ਿਆਦਾ ਹੋ ਸਕਦੀਆਂ। ਸੋ ਤੁਸੀਂ ਜਿਸ ਤਰੀਕੇ ਦੇ ਨਾਲ ਇੱਥੇ 2007 ਤੋਂ ਲੈ ਕੇ ਇੱਕ 80 ਸਾਲਾ ਵਿਅਕਤੀ ਜਿਹੜਾ ਕਾਨੂੰਨ ਸੀਗਾ ਜਦੋਂ ਦਾ ਉਹ ਸ਼ੁਰੂ ਹੋਇਆ ਸੀ, 27% ਸਟੇਟ ਗਨ ਹੋਮਿਸਾਈਡ ਰੇਟ ਦੇ ਵਿੱਚ ਵਾਧਾ ਹੋ ਗਿਆ। ਮਿਸੂਰੀ ਦੇ ਵਿੱਚ ਗਨ ਰਾਈਟਸ ਜਿਹੜਾ ਪੈਰਾਡਾਈਜ਼ ਕਿਹਾ ਜਾ ਰਿਹਾ, ਪਰ ਪਬਲਿਕ ਸੇਫਟੀ ਜਿਹੜੀ ਆ ਉਹਦਾ ਜ਼ਿਆਦਾ ਖਿਆਲ ਨਹੀਂ ਰੱਖਿਆ ਗਿਆ। ਇਸ ਗੱਲਬਾਤ ਦੇ ਲਈ ਇਸ ਵੇਲੇ ਲੋਕ ਚਿੰਤਤ ਨੇ ਤੇ ਕਿਤੇ ਨਾ ਕਿਤੇ ਇਹ ਐਡਵੋਕੇਸੀ ਗਰੁੱਪ ਮੰਗ ਕਰ ਰਿਹਾ ਵੀ ਇੱਥੇ ਵੀ ਕੁਛ ਨਾ ਕੁਛ ਕਾਨੂੰਨ ਸਖਤ ਜ਼ਰੂਰ ਕੀਤੇ ਜਾਣ, ਜਿਹਦੇ ਨਾਲ ਭਵਿੱਖ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਤੋਂ ਬਚਾਅ ਹੋ ਸਕੇ।
ਅਗਲੀ ਗੱਲਬਾਤ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਆ। ਇਹ ਹੁਣ ਤੁਹਾਨੂੰ ਪਤਾ ਕਿ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਬਣਨ ਵੱਲ ਵਧ ਰਹੇ ਆ ਤੇ ਇਹਨਾਂ ਨੇ ਐਲਾਨ ਕੀਤਾ ਵੀ ਜਦੋਂ ਅਸੀਂ ਬਣ ਗਏ ਤੇ ਉਹਦੇ ਤੋਂ ਬਾਅਦ ਜਿਹੜੀ ਫੈਡਰਲ ਗਵਰਨਮੈਂਟ ਆ, ਇਹਨੂੰ ਬਹੁਤ ਰੈਡੀਕਲੀ ਰੀਸ਼ੇਪ ਕਰਨਾ ਤੇ ਕਈ ਲੋਕਾਂ ਨੂੰ ਨੌਕਰੀਆਂ ਤੋਂ ਕੱਢ ਦੇਣਾ, ਸਰਕਾਰੀ ਲੋਕਾਂ ਨੂੰ, ਜੇ ਵਾਈਟ ਹਾਊਸ ਦੇ ਵਿੱਚ ਇਹ ਦੁਬਾਰਾ ਆ ਗਏ। ਜਿੱਥੇ ਇਹਨਾਂ ਨੇ ਇਹ ਗੱਲਬਾਤ ਕੀਤੀ ਹੈ ਕਿ ਇਹਨੂੰ ਸਾਰੀ ਨੂੰ ਫੈਡਰਲ ਗਵਰਨਮੈਂਟ ਨੂੰ ਰੀਸ਼ੇਪ ਕਰਨਾ, ਉੱਥੇ ਇਹਨਾਂ ਨੇ ਇਹ ਵੀ ਕਿਹਾ ਕਿ ਕਈ ਮਿਲੀਅਨ ਜਿਹੜੇ ਇਮੀਗ੍ਰੈਂਟਸ ਆ, ਉਹਨਾਂ ਨੂੰ ਅਸੀਂ ਇੱਥੋਂ ਬਾਹਰ ਕੱਢ ਦਾਂਗੇ ਤੇ ਜਿਹੜੀਆਂ ਮਤਲਬ ਟੈਨਸ ਆਫ ਥਾਊਜ਼ੈਂਡਸ ਵਰਕਰ ਜਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਫਾਇਰ ਕਰ ਦੇਣਾ ਆ ਤੇ ਉਹਨਾਂ ਨੂੰ ਰਿਪਲੇਸ ਕਰਨਾ ਜਿਹੜੇ ਲਾਇਲਿਸਟ ਨੇ, ਜਿਹੜੇ ਵਫਾਦਾਰ ਨੇ। ਜਿਹੜੀਆਂ ਲਿਬਰਲ ਆਰਗੇਨਾਈਜੇਸ਼ਨਸ ਨੇ ਵਾਸ਼ਿੰਗਟਨ ਦੇ ਵਿੱਚ, ਉਹ ਹੁਣ ਪ੍ਰੈਜ਼ੀਡੈਂਟ ਜੋ ਬਾਈਡਨ ਨੂੰ ਬੈਕ ਕਰ ਰਹੀਆਂ ਆ ਤੇ ਉਹ ਇਹ ਕਹਿੰਦੇ ਆ ਕਿ ਉਹ ਇਸ ਗੱਲ ਦੀ ਆਸ ਕਰਦੇ ਆ ਕਿ ਟਰੰਪ ਹਾਰ ਜਵੇ ਤੇ ਜਿਹੜੇ ਮਤਲਬ ਚੁੱਪਚਾਪ ਉਹ ਯਤਨ ਕਰ ਰਹੇ ਆ ਜਿਹੜੇ ਇਸ ਚੀਜ਼ ਨੂੰ ਇਹਨਾਂ ਨੂੰ ਆਉਣ ਤੋਂ ਰੋਕਣ ਦੇ ਲਈ। ਜਿਹੜੇ ਐਕਟਿਵਿਸਟ ਨੇ ਜਾਂ ਐਡਵੋਕੇਟਸ ਨੇ ਜਾਂ ਲੀਗਲ ਐਕਸਪਰਟਸ ਨੇ, ਇਸ ਵੇਲੇ ਉਹ ਨਵੇਂ ਫੈਡਰਲ ਰੂਲ ਜਿਹੜੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਪ੍ਰਮੋਟ ਕਰ ਰਹੇ ਆ, ਜਿਹੜੇ ਰਾਸ਼ਟਰਪਤੀ ਦੀਆਂ ਤਾਕਤਾਂ ਨੂੰ ਲਿਮਿਟ ਕਰਦੇ ਆ ਜੋ ਬਾਈਡਨ ਦੇ ਵਾਈਟ ਹਾਊਸ ਵਿਚਲੇ ਹੋਣ ਦੇ ਨਾਲ, ਤਾਂ ਕਿ ਉਹ ਉਹਨਾਂ ਨੂੰ ਜ਼ਿਆਦਾ ਪ੍ਰੋਟੈਕਟ ਕਰ ਸਕਣ ਤੇ ਇਸ ਗੱਲ ਦੇ ਉੱਤੇ ਰੋਕ ਲਾ ਸਕਣ ਕਿ ਡੋਨਾਲਡ ਟਰੰਪ ਨੂੰ ਲਿਮਿਟ ਕਰ ਸਕਣ ਦੂਜੀ ਟਰਮ ਤੋਂ ਆਉਣ ਦੇ ਲਈ। ਮਤਲਬ ਉਹ ਡਰੇ ਆ ਤੇ ਡੋਨਾਲਡ ਟਰੰਪ ਦਾ ਸਿੱਧਾ ਬਿਆਨ ਆ ਕਿ ਆਪਾਂ ਹਜ਼ਾਰਾਂ ਗਿਣਤੀ ਦੇ ਵਿੱਚ ਇਹਨਾਂ ਨੂੰ ਫਾਇਰ ਕਰ ਦੇਣਾ ਹੈ ਜੇ ਆਪਾਂ ਆ ਗਏ। ਤੇ ਇੱਕ ਹੁਣ ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਆ ਤੇ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ ਹੁੰਦਾ ਆ, ਜਿਹੜੀ ਕਿੰਨੀ ਕੀ ਇਹ ਦੁਬਾਰਾ ਚੁਣੇ ਜਾਂਦੇ ਆ, ਉਹਦੇ ਤੋਂ ਬਾਅਦ ਕੀ ਕਰਦੇ ਆ ਤੇ ਜਿਹੜੇ ਇਹਨਾਂ ਦੇ ਐਫਰਟਸ ਹੋਣਗੇ ਉਹ ਕੀ ਹੋਣਗੇ, ਜਾਂ ਇਹ ਜ਼ਿਆਦਾ ਕਹਿ ਹੀ ਰਹੇ ਆ ਜਾਂ ਉਹਦੇ ਵਿੱਚ ਸਿਰਫ ਕਹਿੰਦੇ ਆ, ਜਿਹੜਾ ਇਹ ਵਾਕਿਆ ਹੀ ਜਿਹੜੇ ਲੱਖਾਂ ਹੀ ਇਮੀਗ੍ਰੈਂਟਸ ਆ ਉਹਨਾਂ ਨੂੰ ਵਾਪਸ ਭੇਜ ਦੇਣਗੇ ਤੇ ਜਾਂ ਜਿਹੜੇ ਇੱਥੇ ਮੁਲਾਜ਼ਮ ਆ ਉਹਨਾਂ ਨੂੰ ਕੱਢ ਕੇ ਨਵਿਆਂ ਨੂੰ ਭਰਤੀ ਕਰਨਗੇ ਤੇ ਉਹ ਵੀ ਸੈਂਕੜੇ ਨਹੀਂ ਸਗੋਂ ਹਜ਼ਾਰਾਂ। ਇਹ ਇੱਕ ਬਹੁਤ ਵੱਡਾ ਮਸਲਾ ਇਸ ਵੇਲੇ ਲੋਕਾਂ ਦੇ ਸਾਹਮਣੇ ਖੜ੍ਹਾ ਆ, ਜਿਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਵੀ ਆ ਤੇ ਉਹ ਇਹ ਜਿਹੜਾ ਵਰਗ ਆ ਜਿਹਨੂੰ ਡੋਨਾਲਡ ਟਰੰਪ ਨੇ ਕੱਢਣ ਦੀ ਗੱਲਬਾਤ ਕੀਤੀ ਆ, ਉਹ ਕਿਤੇ ਨਾ ਕਿਤੇ ਇਹ ਸੋਚਦਾ ਵੀ ਆ ਕਿ ਇਹ ਡੋਨਾਲਡ ਟਰੰਪ ਦੂਜੀ ਵਾਰੀ ਨਾ ਚੁਣੇ ਜਾਣ ਤਾਂ ਕਿ ਉਹ ਜਿਹੜੇ ਆ ਇਸ ਗੱਲ ਤੋਂ ਬਚ ਸਕਣ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।